ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ ਪਹੁੰਚਿਆ ਹੁਣ ਤੱਕ। ਇੱਕ ਗੱਡੀ ਆਈ ਆ ਫਾਇਰ ਬ੍ਰਿਗੇਡ ਦੀ, ਉਹ ਵੀ ਅੱਧੀ, ਨਾ ਕੋਈ ਪ੍ਰੈਸ਼ਰ।
ਕੋਈ
ਅਸੀਂ ਮੰਗ ਕਰਦੇ ਹਾਂ ਕਿਸਾਨ ਯੂਨੀਅਨ ਵੱਲੋਂ ਵੀ ਇਹ ਇਹਦਾ ਹੱਲ ਕੀ ਹੋਣਾ ਚਾਹੀਦਾ। ਹੁਣ ਪ੍ਰਸ਼ਾਸਨ ਕਿੱਥੇ ਗਿਆ? ਕਿਸਾਨ ਦੀ ਅੱਗ ਲੱਗੀ ਤਾਂ ਮਿੰਟੋ ਮਿੰਟੀ ਪਹੁੰਚਦੇ ਆ, ਪੁਲਿਸ ਮਹਿਕਮਾ ਵੀ, ਫਾਇਰ ਬ੍ਰਿਗੇਡ ਵੀ, ਐਸਡੀਐਮ ਵੀ, ਡੀਸੀ ਵੀ। ਇੱਥੇ ਕੌਣ ਪਹੁੰਚਿਆ ਹੁਣ? ਆਹ ਦੇਖੋ ਕਿੰਨੀ ਸਵਾ ਏਕੜ 'ਚ ਲੱਗੀ ਹੋਈ ਅੱਗ ਪੂਰੀ।
ਢਾਈ ਤਿੰਨ ਘੰਟੇ ਹੋ ਗਏ, ਤਿੰਨ ਘੰਟੇ ਹੋ ਗਏ ਅੱਗ ਲੱਗੀ।
ਇੱਕ ਡੇਢ ਗੱਡੀ ਪਾਣੀ ਦੀ ਆਈ ਆ ਹੁਣ ਤੱਕ, ਉਹ ਵੀ ਠੀਕ ਨਹੀਂ।
ਜ਼ਿੰਮੇਵਾਰੀ ਆ ਬਾਈ, ਤੇ ਤੁਸੀਂ ਦੇਖ ਕੇ ਦੇਖਣੀ ਹੈ ਆਹ ਚੀਜ਼।
ਆ ਦੇਖੋ ਸਾਰੀ ਦਾ Pressure ਕਿੰਨਾ ਹੈਗਾ। ਇਹ ਅੱਗ ਬੁਝਾ ਦੂਗੀ? ਪੁੱਛੇ ਇਹਨਾਂ ਨੂੰ ਪਹਿਲਾਂ ਤਾਂ। ਡਿਊਟੀ ਲੈਂਦੇ ਆ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਲੈਂਦੇ ਆ ਇਹ। ਆਹ ਦੇਖੋ Pressure ਕਿੰਨਾ ਹੈਗਾ ਇਹਦਾ ਟੂਟੀ ਵਾਲਾ। ਆਹ ਰੋੜਾ ਲਗਾ ਜੀ, ਸਾਡੀ ਪਰਾਲੀ ਜਲ ਗਈ, ਦੱਸ ਕੌਣ ਖਰਚਾ ਦਊਗਾ ਇਹਦਾ?
ਹਾਂ, ਲੱਖਾਂ ਰੁਪਏ ਦੀ ਪਰਾਲੀ ਵਾਲੀ, ਕਰੋੜਾਂ ਦੇ ਹਿਸਾਬ ਨਾਲ।
ਚਾਰ ਸੌ ਕਿੱਲੇ ਦੀ ਵੀਰੇ, ਜਦ ਅੱਗ ਲੱਗਦੀ ਆ ਖੇਤਾਂ 'ਚ ਜਾਂਦੇ ਬਹੁਤ ਭੱਜ ਭੱਜ ਕੇ ਜਾਂਦੇ ਆ। ਹੁਣ ਚਾਰ ਸੌ ਕਿੱਲੇ ਦੀ ਪਰਾਲੀ ਜਲ ਗਈ, ਹੁਣ ਦੱਸੋ ਕੌਣ ਜ਼ਿੰਮੇਦਾਰ ਇਹਦਾ? ਸਰ ਪਤਾ ਹੀ ਨਹੀਂ ਕਿਆ ਹੋਇਆ ਕਿਆ ਨਹੀਂ।
ਨਹੀਂ, ਰੋਡ ਹੀ ਜੀ ਇਹ
ਪਿੰਡ ਪਟੇੜੀ 'ਚ ਹੈ ਜੀ,
ਨੀਅਰ ਪੈਟਰੋਲ ਪੰਪ।
ਉੱਪਰ ਦਾ ਪੰਪ ਜੀ। ਦੂਈ ਗੱਡੀ ਆਈ ਆ ਸਾਰੀ ਦਾ ਕੋਲ। ਪਹਿਲੀ ਗੱਡੀ ਆਈ, ਪਹਿਲੀ ਗੱਡੀ ਜਮੇ ਦੋ ਦਸ ਪੰਜ ਮਿੰਟ ਚੱਲੀ ਆ, ਜਿਹੜਾ ਪਾਣੀ ਮੁੱਕ ਗਿਆ ਉਹ ਚ। ਚੱਲ ਹੁਣ ਦੂਈ ਗੱਡੀ ਆਈ ਆ, ਦੂਈ ਦਾ ਇੱਕ ਦਾ Pressure ਠੀਕ ਆ, ਇੱਕ ਦਾ ਪੰਪ ਖਰਾਬ ਹੈ ਇਹਦਾ। ਹੁਣ ਅਸੀਂ ਕਰਕੇ ਦਊਗਾ ਸੱਚੀ ਦੱਸੋ। ਬਾਕੀ ਪਾਈਪ ਚਲਾਇਆ ਜੀ।
ਜਾਂ ਤਾਂ ਮਾੜੀ ਲੱਗੀ ਗੱਡੀ ਆਈ ਆ, ਉਹ ਤੇ ਚਲਾ ਕੇ ਉੱਪਰ ਬੁੱਝਣੀ ਦੀ ਯਾਰ ਉਹ।
ਜਦ ਅਸੀਂ ਕਹਿੰਦਾ ਜੀ
ਪਹਿਲਾਂ ਯਾਰ ਮੈਂ ਇੱਕ ਬੰਦਾ ਗੱਲ ਕਰੋ।
ਆ ਦੇਖੋ, ਆ ਕਹਿੰਦਾ Pressure ਇਹਦਾ। ਆ ਦੱਸੋ Pressure ਟੂਟੀ ਵਾਲਾ Pressure ਇਹਦਾ ਜੀ।
ਇਹ ਫਾਇਰ ਬ੍ਰਿਗੇਡ ਦੀ ਗੱਡੀ ਦਾ।
ਉਹੀ ਗੱਡੀ ਆਈ ਆ ਸਰ, ਦੂਈ ਗੱਡੀ ਆਈ ਆ। ਦੂਈ ਗੱਡੀ ਵੀ ਅੱਧਾ ਘੰਟਾ ਮਸੀ ਚੱਲੀ ਆ, ਦਸ ਮਿੰਟ, ਉਹ ਵੀ ਖਤਮ ਹੋ ਚੱਲੀ ਜੀ। ਉਹ ਵੀ ਲੈ ਚੱਲੇ ਗੱਡੀ ਨੂੰ ਜੀ। Pressure ਦੇਖ ਲੈ ਇਹਦਾ, Pressure ਦੇਖ ਲਓ ਕਿੰਨਾ ਕਿੰਨਾ ਕੁ ਟੂਟੀ ਵਾਲਾ Pressure ਇਹਦਾ ਸਾਰੀ ਗੱਡੀ ਦਾ ਜੀ।
ਜਦੋਂ ਖੇਤਾਂ ਨੂੰ ਅੱਗ ਲੱਗ ਜਾਂਦੀ ਆ ਫਿਰ ਤਾਂ ਕਿ ਸਭ ਨੂੰ ਦਿਖ ਜਾਂਦੀ ਆ ਖੇਤਾਂ ਵਿੱਚ ਅੱਗ ਲੱਗੀ ਹੋਈ, ਇਕੱਲੇ ਇਕੱਲੇ ਇੱਕ ਇੱਕ ਕਨਾਲ ਹੁਣ ਚਾਰ ਸੌ ਕਿੱਲੇ, ਇੱਕ ਕਿੱਲੇ ਵਿੱਚ ਪਰਾਲੀ ਉਹ ਪਈ ਕਿਸੇ ਨੂੰ ਦਿਖਦੀ।
ਕੋਈ ਨਹੀਂ ਦੇਖਦਾ। ਆਹ Pressure ਦੇਖੋ ਇਹਦਾ ਕਿੰਨਾ ਕੁ Pressure ਆ।